ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ 2022-24 ਤੇ 23-25 ਦੇ ਬਾਰੇ, ਠੀਕ ਹੈ। ਸੋ 22-24 ਦੀ TP ਅੱਜ ਕੱਲ੍ਹ ਖਤਮ ਹੋ ਗਈ ਸੀ, ਬਟ ਫਿਰ ਵੀ ਹਾਲੇ ਬਹੁਤ ਸਾਰੇ ਸਟੂਡੈਂਟਸ ਦੇ ਮੈਸੇਜ ਆ ਰਹੇ ਆ ਵੀ ਕਿੰਨੇ ਦਿਨ ਪੂਰੇ ਕਰਨੇ ਆ। ਮੈਂ ਕਾਫੀ ਵਾਰ ਵੀਡੀਓ ਬਣਾ ਚੁੱਕਾ ਇਹਦੇ ਉੱਪਰ, ਬਟ ਫਿਰ ਵੀ ਸਟੂਡੈਂਟ ਸ਼ਾਇਦ ਵੀਡੀਓ ਦੇਖਦੇ ਨਹੀਂ ਹੋਣੇ ਉਹ, ਜਾਂ ਸਮਝ ਨਹੀਂ ਆ ਰਿਹਾ ਹੋਣਾ ਸਹੀ ਤਰੀਕੇ ਨਾਲ। 117 ਦਿਨ ਦੀ TP ਹੁੰਦੀ ਹੈ ਸੈਕਿੰਡ ਈਅਰ ਦੀ। ਫਸਟ ਈਅਰ ਦੀ 28 ਦਿਨਾਂ ਦੀ ਹੁੰਦੀ ਹੈ, ਸੈਕਿੰਡ ਈਅਰ ਦੀ 117 ਦਿਨਾਂ ਦੀ। ਇਹਦੇ ਵਿੱਚ ਕੀ ਆਪਾਂ 90% ਅਟੈਂਡੈਂਸ ਜ਼ਰੂਰੀ ਹੁੰਦੀ ਹੈ ਆਪਾਂ ਨੂੰ, ਕਿਉਂਕਿ ਸਾਰਿਆਂ ਨੂੰ ਪਤਾ ਹੁੰਦਾ, SCERT ਨੂੰ ਵੀ ਪਤਾ ਹੈ ਵੀ ਕੋਈ ਨਾ ਕੋਈ ਜ਼ਰੂਰੀ ਕੰਮ ਹੋ ਜਾਂਦਾ, ਇਸ ਲਈ 10% ਦਾ ਰਿਲੈਕਸੇਸ਼ਨ ਹੁੰਦਾ। ਮਤਲਬ 117 ਦਾ ਆਪਾਂ ਜੇ 90% ਕੱਢੀਏ ਤਾਂ 107 ਦੇ ਨੇੜੇ ਤੇੜੇ ਬਣਦਾ, 107 ਤੋਂ ਵੱਧ, ਮਾੜਾ ਮੋਟਾ ਵੱਧ, ਠੀਕ ਹੈ। ਤਾਂ ਜਿਨ੍ਹਾਂ ਦੇ 108 ਦਿਨ ਹੈ ਉਹ ਸੇਫ ਹੈ, ਠੀਕ ਹੈ। ਜਿਨ੍ਹਾਂ ਦੇ 108 ਦਿਨ ਬਣਦੇ ਉਹ ਬਿਲਕੁਲ ਸੇਫ ਨੇ, ਉਹ ਟੈਨਸ਼ਨ ਨਾ ਲਓ, ਓਕੇ। ਕਈ ਸਟੂਡੈਂਟ ਫਾਲਤੂ ਟੈਨਸ਼ਨ ਲੈ ਰਿਹਾ, 113 ਦਿਨ ਲਗਾ ਕੇ ਵੀ ਟੈਨਸ਼ਨ ਲੈ ਰਿਹਾ, ਸਰ ਸਾਨੂੰ ਰੋਲ ਨੰਬਰ ਮਿਲੇਗਾ ਕਿ ਨਹੀਂ ਮਿਲੇਗਾ? ਤਾਂ ਮੈਂ ਵਾਰੀ-ਵਾਰੀ ਇੱਕ ਗੱਲ ਕਲੀਅਰ ਕਰ ਦਿੰਦਾ, 90% ਅਟੈਂਡੈਂਸ ਚਾਹੀਦੀ ਹੈ, ਜਿਹਦਾ ਮਤਲਬ 107 ਦਿਨ ਤੋਂ ਉੱਪਰ ਵਾਲੇ ਸਾਰੇ ਸੇਫ ਹੈ। 106 ਹੋ ਗਿਆ, 107 ਹੋ ਗਿਆ, ਉਹ ਸੇਫ ਹੁੰਦੇ ਆ। ਬਟ ਫਿਰ ਵੀ ਪੇਪਰਾਂ ਦੇ ਨੇੜੇ ਜਾ ਕੇ SCERT ਵੱਲੋਂ ਇੱਕ ਸਪੈਸ਼ਲ ਮੌਕਾ ਦਿੱਤਾ ਜਾਂਦਾ ਹੈ TP ਪੂਰੀ ਕਰਨ ਦਾ। ਪਿਛਲੇ ਗੇੜੇ 2021-23 ਨੂੰ ਇੱਕ ਮੌਕਾ ਮਿਲਿਆ ਸੀਗਾ, 15 ਦਿਨ ਦੀ TP ਲੱਗੀ ਸੀ ਤਾਂ ਕਿ ਆਪਦੀ TP ਦੇ ਦਿਨ ਪੂਰੇ ਕਰ ਸਕਣ, ਕਿਉਂਕਿ SCERT ਕਦੇ ਨਹੀਂ ਚਾਹੇਗਾ ਕੋਈ ਸਟੂਡੈਂਟ ਰੋਲ ਨੰਬਰ ਇਸ਼ੂ ਨਾ ਹੋਵੇ TP ਦੇ ਕਰਕੇ, ਮਤਲਬ 4-5 ਦਿਨਾਂ ਕਰਕੇ ਕਿਸੇ ਦਾ ਰੋਲ ਨੰਬਰ ਇਸ਼ੂ ਨਾ ਹੋਵੇ, ਇਹੋ ਜਿਹਾ ਕੁਝ ਨਹੀਂ ਚਾਹੁੰਦਾ, ਓਕੇ। ਸੋ ਇਸ ਲਈ ਦੁਬਾਰਾ ਮੌਕਾ ਮਿਲਦਾ, ਬਟ ਫਿਰ ਵੀ ਜਿਹਦੇ 107 ਪਲੱਸ ਦਿਨ ਬਣੇ ਨੇ ਉਹ ਟੈਨਸ਼ਨ ਨਾ ਲਓ, ਓਕੇ। ਕਮੈਂਟ ਬਾਕਸ ਦੇ ਵਿੱਚ ਆਪਦਾ ਰਿਪਲਾਈ ਜ਼ਰੂਰ ਕਰਿਓ ਤੁਹਾਡੇ ਕਿੰਨੇ ਦਿਨ ਲੱਗੇ ਸੀਗੇ, ਓਕੇ। ਫਿਰ ਉਸ ਦੇ ਉੱਪਰ ਬੇਸ ਆਪਾਂ ਕੋਈ ਵੀਡੀਓ ਹੋਰ ਬਣਾਵਾਂਗੇ। ਤਾਂ ਜਿਨ੍ਹਾਂ ਦੇ 107 ਪਲੱਸ ਨੇ ਉਹ ਬਿਲਕੁਲ ਟੈਨਸ਼ਨ ਨਾ ਲਓ। ਜੇ ਟੈਨਸ਼ਨ ਕੋਈ ਲੈਣੀ ਹੈ ਤਾਂ ਉਹ PSTET ਦੀ, ਠੀਕ ਹੈ, PSTET ਦੀ ਤਿਆਰੀ ਕਰੋ। ਮੈਂ ਵਾਰੀ-ਵਾਰੀ ਇੱਕ ਗੱਲ ਕਹਿ ਰਿਹਾ, ਅਗਲੇ ਸਾਲ ਦੇ ਐਂਡ ਵਿੱਚ ਪੋਸਟ ਆਉਣਗੀਆਂ। ਜੇ ਤੁਹਾਡਾ ਇਸ ਵਾਰ PSTET clear ਹੋ ਗਿਆ ਤਾਂ ਜਨਵਰੀ ਤੁਹਾਡੇ ਪੇਪਰ ਹੋਣਗੇ, ਉਸ ਤੋਂ ਬਾਅਦ ਤੁਸੀਂ ਕੀ ਆ ਐਲੀਜੀਬਲ ਹੋ ਜਾਓਗੇ ਬਿਲਕੁਲ ਆਪਦਾ ETT cadre ਦੇਣ ਵਾਸਤੇ, ਓਕੇ। ਸੋ ਆਪਦਾ PSTET ਦੀ ਤਿਆਰੀ ਦੇ ਉੱਪਰ ਪੂਰਾ ਫੋਕਸ ਰੱਖੋ, ਮੌਕ ਟੈਸਟ ਕਰੋ, ਕੁਝ MCQ ਕਰੋ, ਜੋ ਵੀ ਤੁਹਾਨੂੰ ਪੜ੍ਹਨ ਨੂੰ ਮਿਲਦਾ ਜ਼ਰੂਰ ਪੜ੍ਹੋ, ਓਕੇ। ਉਸ ਤੋਂ ਬਾਅਦ 23-25 ਵਾਲੇ, 23-25 ਦੇ ਜਿਹੜੇ ਐਗਜ਼ਾਮ ਹੈ ਉਹ ਹੋਣਗੇ ਲਗਭਗ ਸੈਕਿੰਡ ਈਅਰ ਦੇ ਨਾਲ ਹੀ ਹੋ ਸਕਦੇ ਆ। ਤੁਹਾਡੀ TP ਮੈਂ ਕਿਹਾ ਸੀਗਾ 21 ਤੇ ਸੌਰੀ 22-24 ਤੋਂ ਬਾਅਦ ਲੱਗੇਗੀ। ਜਿਵੇਂ ਇਹਨਾਂ ਦੀ ਕੱਲ੍ਹ TP ਖਤਮ ਹੋਈ ਹੈ ਤਾਂ ਉਮੀਦ ਹੈ ਜਲਦੀ ਤੁਹਾਡੇ ਨਾਮ ਦਾ ਲੈਟਰ ਆਉਣ ਵਾਲਾ, ਠੀਕ ਹੈ। ਤਾਂ ਤੁਸੀਂ ਲੈਟਰ ਕਦੋਂ ਆਏਗਾ ਉਹ ਆਪਾਂ ਬਾਅਦ 'ਚ ਦੱਸਾਂਗੇ। ਪਹਿਲਾਂ ਤੁਸੀਂ ਇਹ ਦੇਖੋ ਵੀ ਆਪਦੇ ਨੇੜੇ ਤੇੜੇ 5 ਸਕੂਲ ਲੱਭ ਕੇ ਰੱਖੋ ਜਿੱਥੇ ਤੁਹਾਡੀ TP ਲਗਾ ਸਕਦੇ ਹੋ, ਠੀਕ ਹੈ, ਕਿਉਂਕਿ ਤੁਹਾਨੂੰ ਇੱਕ ਫਾਰਮ ਫਿਲ ਕਰਨਾ ਹੋਏਗਾ।
ਜਿਹਦੇ ਵਿੱਚ ਤੁਸੀਂ ਪੰਜ ਸਕੂਲ ਦੱਸਣੇ ਹੋਣਗੇ ਜਾਂ 10 ਸਕੂਲ ਵੀ ਦੱਸ ਸਕਦੇ ਆਪਾਂ ਵੀ ਆਹ ਸਕੂਲ ਹੈ ਸਾਡਾ, ਇਹਨਾਂ ਚੋਂ ਕਿਸੇ ਦੇ ਵਿੱਚ ਇੱਕ ਦੇ ਵਿੱਚ TP ਲਗਾ ਦਿੱਤੀ ਜਾਵੇ। ਤਾਂ ਤੁਸੀਂ ਆਪਦੇ ਨੇੜੇ ਤੇੜੇ ਸਕੂਲ ਜ਼ਰੂਰ ਲੱਭ ਕੇ ਰੱਖੋ ਜਿੱਥੇ ਤੁਹਾਡੀ TP ਲੱਗੀ ਹੋਵੇ। ਤੁਹਾਡੇ ਨੇੜੇ ਦੇ ਸਕੂਲ ਦੇਖਿਓ, ਦੂਰ ਵਾਲੇ ਨਾ ਦੇਖਿਓ, ਕਿਉਂਕਿ ਫਿਰ ਆਉਣ ਜਾਣ ਦੀ ਦਿੱਕਤ ਬਹੁਤ ਹੁੰਦੀ ਹੈ। ਵੈਸੇ ਵੀ ਸਰਦੀਆਂ ਦਾ ਮੌਸਮ ਹੈ, ਤਾਂ ਆਉਣ ਜਾਣ ਦੀ ਦਿੱਕਤ ਬਹੁਤ ਰਹਿੰਦੀ ਹੈ। ਓਕੇ, ਸੋ ਆਪਦੇ ਨੇੜੇ ਦੇ ਪੰਜ ਸਕੂਲ ਘੱਟੋ ਘੱਟ ਲੱਭ ਕੇ ਰੱਖੋ ਜਿੱਥੇ ਤੁਹਾਡੀ TP adjust ਹੋ ਸਕੇ। ਚਾਹੇ SCERT letter ਜਦੋਂ ਮਰਜ਼ੀ ਜਾਰੀ ਕਰੇ, ਪਰ ਤੁਸੀਂ ਆਪਦੇ ਵੱਲੋਂ ਤਿਆਰ ਬਰ ਤਿਆਰ ਰਹਿਣੇ ਚਾਹੀਦੇ ਹੋ ਕਿ ਤਾਂ ਕਿ ਤੁਸੀਂ ਆਪਦੇ TP ਦੇ ਸਮੇਂ ਸਹੀ ਸਕੂਲ ਆਪਦਾ ਚੂਜ਼ ਕਰ ਸਕੋ। ਓਕੇ, ਤੇ ਉਸ ਤੋਂ ਬਾਅਦ ਤੁਹਾਡੇ ਪੇਪਰ ਫਰਵਰੀ ਵਿੱਚ ਸੁਣਿਆ, ਫਰਵਰੀ ਤੁਹਾਡੇ ਪੇਪਰ ਹੋ ਸਕਦੇ ਆ। ਓਕੇ, ਸੋ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ VIP question, ਇਹਦਾ ਮਤਲਬ VIP question ਦਾ ਮਤਲਬ ਹੁੰਦਾ ਹੈ ਵੀ ਜਿਹੜੇ ਫਿਕਸ ਕੁਐਸਚਨ ਹੈ, ਜਿਹੜੇ ਪੇਪਰਾਂ ਦੇ ਵਿੱਚ ਆਉਣ ਦੇ 100% ਚਾਂਸਿਸ ਹੈ, ਉਹ ਤੁਹਾਨੂੰ ਮਿਲਣਗੇ, ਠੀਕ ਹੈ। ਕਈ ਬੱਚੇ 23-25 ਵਿੱਚ ਬਹੁਤ ਸਾਰੇ ਇਹੋ ਜਿਹੇ ਹੋਣਗੇ ਜਿਹੜੇ ਜੌਬ ਵਗੈਰਾ ਕਰਦੇ ਆ, ਜੌਬ ਕਰਕੇ ਕੀ ਹੈ, ਪੜ੍ਹਾਈ ਪੋਸੀਬਲ ਨਹੀਂ ਹੁੰਦੀ। ਓਕੇ, ਸੋ ਜੇਕਰ ਤੁਸੀਂ ਚਾਹੁੰਦੇ ਹੋ ਪੱਕੀਆਂ ਪਕਾਈਆਂ, ਤਾਂ ਤੁਸੀਂ VIP question ਵਾਲਾ ਬੈਚ ਜੁਆਇਨ ਕਰ ਸਕਦੇ ਹੋ, ਮੇਰੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਓਕੇ, ਹੁਣ ਰਹੀ ਗੱਲ ਜਿਨ੍ਹਾਂ ਦਾ 23-25 ਵਿੱਚ ਐਡਮਿਸ਼ਨ ਨਹੀਂ ਹੋਇਆ, ਤਾਂ ਉਹ ਉਮੀਦ ਛੱਡ ਦਿਓ, ਹੁਣ 23-25 'ਚ ਐਡਮਿਸ਼ਨ ਨਹੀਂ ਹੋਵੇਗਾ, ਕਿਉਂਕਿ SCERT ਵੱਲੋਂ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜਿਹਦੇ ਵਿੱਚ 24-26 ਦੇ ਲਈ ਐਂਟਰੈਂਸ ਹੋਏਗਾ ਹੁਣ, ਠੀਕ ਹੈ। ਤਾਂ ਤੁਸੀਂ ਹੁਣ 23-25 ਨੂੰ ਭੁੱਲ ਕੇ ਆਪਦੀ ਤਿਆਰੀ 24-26 ਵਾਸਤੇ ਰੱਖੋ, ਕਿਉਂਕਿ ਮੈਨੇਜਮੈਂਟ ਕੋਟੇ ਦਾ ਕੋਈ ਐਡਮਿਸ਼ਨ ਨਹੀਂ ਹੋਣਾ, ਠੀਕ ਹੈ। ਜੇ ਐਡਮਿਸ਼ਨ ਹੋਣਾ ਹੁੰਦਾ, ਹੁਣ ਨੂੰ ਹੋ ਗਿਆ ਹੁੰਦਾ। ਤਾਂ ਪਲੀਜ਼ ਇਸ ਗੱਲ ਨੂੰ ਹੁਣ ਦਿਮਾਗ 'ਚੋਂ ਕੱਢ ਦਿਓ ਵੀ 23-25 'ਚ ਐਡਮਿਸ਼ਨ ਹੋਏਗਾ। ਹੁਣ ਸਾਰਾ ਫੋਕਸ ਆਪਦਾ 24-26 ਦੇ ਐਂਟਰੈਂਸ 'ਤੇ ਰੱਖੋ। ਉਮੀਦ ਇਹੀ ਹੈ ਜਨਵਰੀ ਫਰਵਰੀ 'ਚ ਐਂਟਰੈਂਸ ਹੋਏਗਾ, ਕਿਉਂਕਿ ਜਲਦੀ ਨੋਟੀਫਿਕੇਸ਼ਨ ਆਉਣ ਵਾਲਾ। ਓਕੇ, ਸੋ ਆਪਦੀ ਤਿਆਰੀ ਹੁਣੇ ਤੋਂ ਸ਼ੁਰੂ ਕਰ ਦਿਓ। ਬਾਕੀ ਅਸੀਂ ਵੀ ਤਿਆਰੀ ਸ਼ੁਰੂ ਕਰਵਾਉਣ ਲਈ ਇੱਕ ਬੈਚ ਸ਼ੁਰੂ ਕਰਾਂਗੇ। ਜੇਕਰ ਕੋਈ ਇੰਟਰਸਟਡ ਹੈ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜ਼ਿਆਦਾ ਫੀਸ ਅਸੀਂ ਨਹੀਂ ਰੱਖਦੇ ਕਦੇ ਵੀ, ਬਹੁਤ ਥੋੜ੍ਹੀ ਫੀਸ ਹੁੰਦੀ ਹੈ, 500 700 ਫੀਸ ਹੁੰਦੀ ਹੈ, ਜਿਹਦੇ ਵਿੱਚ ਮੈਥ ਦੀਆਂ ਲਾਈਵ ਕਲਾਸਾਂ ਹੋਣਗੀਆਂ। ਉਸ ਤੋਂ ਬਿਨਾਂ ਕੀ ਬਾਕੀ ਸਬਜੈਕਟਾਂ ਦੇ ਨੋਟਸ ਤੇ MCQ ਹੋਣਗੇ। ਓਕੇ, ਸੋ ਜੇਕਰ ਕੋਈ ਇੰਟਰਸਟਡ ਹੋਵੇ ਤਾਂ ਕੰਟੈਕਟ ਜ਼ਰੂਰ ਕਰ ਸਕਦਾ। ਬਾਕੀ 22-24 ਵਾਲੇ ਪਲੀਜ਼ ਕਮੈਂਟ ਜ਼ਰੂਰ ਕਰਿਓ ਤੁਹਾਡੇ ਕਿੰਨੇ ਦਿਨ TP ਦੇ ਵਿੱਚ ਲੱਗੇ ਆ। Thank you very much.